ਫਿਰ ਸਾਡੀ ਜਨਤਾ ਨੇ ਇੱਕ ਫੈਸਲਾ ਲਿਆ ਕਿ ਅਸੀਂ ਆਮ ਪਾਰਟੀ ਨੂੰ ਵੋਟ ਪਾਉਣੀ ਆ। ਜਿਹੜੇ ਸਾਡੇ ਪੰਜਾਬ ਦੇ ਹਾਲਾਤ ਨੇ, ਉਹ ਕੁਝ ਮਤਲਬ ਕਿ ਉਹਦੇ ਵਿੱਚ ਕੁਝ ਸੁਧਾਰ ਆਵੇਗਾ, ਪਰ ਸੁਧਾਰ ਜਿਹੜਾ ਉਹ ਨਹੀਂ ਆਇਆ। ਅੱਗੇ ਨਾਲੋਂ ਜ਼ਿਆਦਾ ਪੰਜਾਬ ਦੇ ਵਿੱਚ ਸਾਡੇ ਜਿਹੜਾ ਨਸ਼ਾ ਵੱਧ ਗਿਆ ਵਾ। ਆਮ ਪਾਰਟੀ ਨੂੰ ਜਨਤਾ ਨੇ ਵੋਟ ਪਾਈ ਸੀ ਤੇ ਉਹਨਾਂ ਦਾ ਫਰਜ਼ ਬਣਦਾ ਸੀ ਕਿ ਸਾਡੇ ਨੌਜਵਾਨ ਪੀੜ੍ਹੀ ਵਾਸਤੇ ਕੁਛ ਨਾ ਕੁਛ ਕਰਦੇ, ਸਾਡੇ ਬੱਚਿਆਂ ਨੂੰ ਅੱਗੇ ਲੈ ਕੇ ਜਾਂਦੇ। ਬੜੇ ਵਧੀਆ ਕੰਮ ਆ ਸਾਡੇ ਪੰਜਾਬ ਦੇ ਵਿੱਚ ਜੇ ਭਗਵੰਤ ਮਾਨ ਜੀ ਕਰਦੇ ਤਾਂ।
ਮਹਿਲਾਵਾਂ ਦੀ ਹਮਦਰਦ ਬਣੀ ਆਜ਼ਾਦ ਉਮੀਦਵਾਰ ਸ਼੍ਰੀਮਤੀ ਸੰਤੋਸ਼ ਕੌਰ ਰੰਧਾਵਾ। ਅਗਰ ਉਹ ਚੋਣ ਜਿੱਤਦੇ ਹਨ ਤਾਂ ਮਹਿਲਾਵਾਂ ਦੇ ਪਹਿਲ ਦੇ ਆਧਾਰ ਤੇ ਕਰਾਵਾਂਗੇ ਮਸਲੇ ਹੱਲ, ਕਿਹਾ ਸੰਤੋਸ਼ ਕੌਰ ਰੰਧਾਵਾ ਨੇ। ਗੁਰਦਾਸਪੁਰ ਤੋਂ ਆਜ਼ਾਦ ਲੋਕ ਸਭਾ ਚੋਣ ਲੜ ਰਹੇ ਸ਼੍ਰੀਮਤੀ ਸੰਤੋਸ਼ ਕੌਰ ਰੰਧਾਵਾ ਨੇ Epunjab tv ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜ਼ਿਲ੍ਹਾ ਗੁਰਦਾਸਪੁਰ ਜੋ ਬਾਰਡਰ ਏਰੀਆ ਹੈ ਅਤੇ ਇਸ ਜ਼ਿਲ੍ਹੇ ਵਿੱਚ ਬਹੁਤ ਸਾਰੇ ਅਜਿਹੇ ਮਸਲੇ ਹਨ ਜਿਸ ਨਾਲ ਲੋਕ ਦਹਾਕਿਆਂ ਤੋਂ ਜੂਝ ਰਹੇ ਹਨ। ਉਹਨਾਂ ਨੇ ਕਿਹਾ ਕਿ ਮਹਿਲਾਵਾਂ ਦੇ ਇੱਥੋਂ ਦੇ ਮਸਲੇ ਹਨ, ਕਿਸਾਨੀ ਦੇ ਮਸਲੇ ਹਨ, ਨੌਜਵਾਨੀ ਦੇ ਮਸਲੇ ਹਨ। ਉਹਨਾਂ ਨੇ ਕਿਹਾ ਕਿ ਅਗਰ ਉਹ ਇਹ ਚੋਣ ਜਿੱਤਦੇ ਹਨ ਤਾਂ ਇਹ ਪਹਿਲ ਦੇ ਆਧਾਰ ਤੇ ਮਹਿਲਾਵਾਂ, ਨੌਜਵਾਨ ਅਤੇ ਕਿਸਾਨੀ ਦੇ ਮਸਲੇ ਉਹ ਹੱਲ ਕਰਾਉਣਗੇ। ਗੱਲਬਾਤ ਕਰਦੇ ਹਾਂ ਸ਼੍ਰੀਮਤੀ ਸੰਤੋਸ਼ ਕੌਰ ਰੰਧਾਵਾ ਨਾਲ। 1 ਜੂਨ ਨੂੰ ਲੋਕ ਸਭਾ ਦੀ ਚੋਣ ਜਿਹੜੀ ਹੋਣ ਜਾ ਰਹੀ ਹੈ ਅਤੇ ਗੁਰਦਾਸਪੁਰ ਤੋਂ ਆਜ਼ਾਦ ਉਮੀਦਵਾਰ ਸੰਤੋਸ਼ ਕੌਰ ਜਿਹੜੇ ਉਹ ਵੀ ਆਪਣੀ ਕਿਸਮਤ ਅਜ਼ਮਾਉਣ ਜਾ ਰਹੇ ਨੇ। ਸਾਡੇ ਨਾਲ ਮੌਜੂਦ ਨੇ ਸੰਤੋਸ਼ ਕੌਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕਿਹੜੇ-ਕਿਹੜੇ ਮੁੱਦਿਆਂ ਤੇ ਆਪਣੀ ਚੋਣ ਲੜਨ ਜਾ ਰਹੇ ਆ। ਜੇ ਉਹ ਜਿੱਤਦੇ ਆ ਤੇ ਉਹਨਾਂ ਅੱਗੇ ਕਿਹੜੀਆਂ ਚੁਣੌਤੀਆਂ ਹੋਣਗੀਆਂ, ਕਿਹੜੇ ਮੁੱਦੇ ਹੋਣਗੇ ਜਿਹੜੇ ਲਈ ਉਹ ਕੰਮ ਕਰਨਗੇ ਜੀ। ਕਿਹੜੇ-ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਚੋਣ ਲੜਨ ਜਾ ਰਹੇ ਹੋ?
ਹਾਂਜੀ, ਮੈਂ ਸੰਤੋਸ਼ ਕੌਰ ਰੰਧਾਵਾ ਜੀ, ਬਟਾਲਾ ਤੋਂ। ਮੈਂ ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਵਾਲੇ ਦਾ ਧੰਨਵਾਦ ਕਰਦੀ ਹਾਂ। ਤੁਸੀਂ ਮੈਨੂੰ ਬੜਾ ਵਧੀਆ ਸਵਾਲ ਕੀਤਾ ਕਿ ਤੁਸੀਂ ਐਮਪੀ ਇਲੈਕਸ਼ਨ ਦੇ ਵਿੱਚ ਖੜ੍ਹੇ ਹੋ ਤੇ ਕਿਹੜੇ-ਕਿਹੜੇ ਮੁੱਦਿਆਂ ਦੇ, ਜੇ ਤੁਸੀਂ ਅੱਜ ਇਲੈਕਸ਼ਨ ਜਿੱਤਦੇ ਹੋ ਤੇ ਕਿਹੜੇ-ਕਿਹੜੇ ਮੁੱਦੇ ਜਿਹੜੇ ਤੁਸੀਂ ਪੰਜਾਬ ਦੇ ਵਿੱਚ ਲੈ ਕੇ ਆਓਗੇ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗੀ ਜੀ ਆਪਣੇ ਨੌਜਵਾਨ ਪੀੜ੍ਹੀ ਵਾਸਤੇ। ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਕਾਫੀ ਬੇਰੁਜ਼ਗਾਰ ਤੁਰੀ ਫਿਰਦੀ ਹੈ। ਉਹਨਾਂ ਵਾਸਤੇ ਅਸੀਂ ਕੁਛ ਨਾ ਕੁਛ ਲੈ ਕੇ ਆਵਾਂਗੇ। ਜਿਹੜੇ ਸਾਡੀ ਨੌਜਵਾਨ ਪੀੜ੍ਹੀ ਇੱਕ ਹੋਰ ਦਲਦਲ ਨਸ਼ੇ ਵਿੱਚ ਫਸੀ ਹੋਈ ਆ, ਅਸੀਂ ਉਹਨਾਂ ਵਾਸਤੇ ਵੀ ਕੁਛ ਕਰਾਂਗੇ। ਬਾਕੀ ਜਿਹੜੀਆਂ ਸਾਡੀਆਂ ਪਿੰਡਾਂ ਦੇ ਵਿੱਚ ਬਜ਼ੁਰਗ ਮਾਵਾਂ ਨੇ, ਕਿਉਂਕਿ ਮੈਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਵਿਚਰੀ ਹੋਈ ਹਾਂ। ਮੈਂ ਜਦੋਂ ਦੀ ਵੀ 2009 ਤੋਂ ਕੰਮ ਕਰਦੀ ਪਈ ਹਾਂ ਨਾ, ਮੇਰਾ ਜਿੰਨਾ ਵੀ ਰੁਝਾਨ ਰਿਹਾ ਨਾ, ਪਿੰਡਾਂ ਦੇ ਵਿੱਚ ਜ਼ਿਆਦਾ ਰਿਹਾ। ਜਦੋਂ ਮੈਂ ਪਿੰਡਾਂ ਦੇ ਵਿੱਚ ਜਾ ਕੇ ਵਿਚਰਦੀ ਹਾਂ ਤਾਂ ਮੈਂ ਉਹਨਾਂ ਪਰਿਵਾਰਾਂ 'ਚ ਜਾ ਕੇ ਵਿਚਰੀ ਜਿਨ੍ਹਾਂ ਦੇ ਨਾਲ ਮਿਲ ਕੇ ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ ਕਿ ਅੱਜ ਸਾਡੇ ਇੰਨੇ ਲੀਡਰ ਅਸੀਂ ਆਪਣੀ ਲਾਈਫ ਦੇ ਵਿੱਚ ਬਣਾ ਬਣਾ ਲਏ ਨੇ। ਹਰ ਇੱਕ ਲੀਡਰ ਨੂੰ ਅਸੀਂ ਵੋਟ ਪਾਈ, ਕਾਂਗਰਸ ਨੂੰ ਪਾਈ, ਅਕਾਲੀ ਦਲ ਨੂੰ ਪਾਈ। ਫਿਰ ਸਾਡੀ ਜਨਤਾ ਨੇ ਇੱਕ ਫੈਸਲਾ ਲਿਆ ਕਿ ਅਸੀਂ ਆਮ ਪਾਰਟੀ ਨੂੰ ਵੋਟ ਪਾਉਣੀ ਆ। ਜਿਹੜੇ ਸਾਡੇ ਪੰਜਾਬ ਦੇ ਹਾਲਾਤ ਨੇ, ਉਹ ਕੁਝ ਮਤਲਬ ਕਿ ਉਹਦੇ ਵਿੱਚ ਕੁਝ ਸੁਧਾਰ ਆਵੇਗਾ, ਪਰ ਸੁਧਾਰ ਜਿਹੜਾ ਉਹ ਨਹੀਂ ਆਇਆ। ਅੱਗੇ ਨਾਲੋਂ ਜ਼ਿਆਦਾ ਪੰਜਾਬ ਦੇ ਵਿੱਚ ਸਾਡੀ ਜਿਹੜਾ ਨਸ਼ਾ ਵੱਧ ਗਿਆ ਵਾ, ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਆ ਗਲਤ ਰਸਤੇ ਚਲੇ ਗਏ। ਜੇ ਅੱਜ ਆਮ ਪਾਰਟੀ ਨੂੰ ਜਨਤਾ ਨੇ ਵੋਟ ਪਾਈ ਸੀ ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਕਿ ਸਾਡੇ ਨੌਜਵਾਨ ਪੀੜ੍ਹੀ ਵਾਸਤੇ ਕੁਛ ਨਾ ਕੁਛ ਕਰਦੇ, ਸਾਡੇ ਬੱਚਿਆਂ ਨੂੰ ਅੱਗੇ ਲੈ ਕੇ ਜਾਂਦੇ। ਬੜੇ ਵਧੀਆ ਕੰਮ ਆ ਸਾਡੇ ਪੰਜਾਬ ਦੇ ਵਿੱਚ, ਜੇ ਭਗਵੰਤ ਮਾਨ ਜੀ ਕਰਦੇ ਤਾਂ ਇੱਕ ਬੱਚਿਆਂ ਦਾ ਵਧੀਆ ਸਰਕਲ ਚੱਲਣਾ ਸੀ। ਉਹਨਾਂ ਨੇ ਇਹੋ ਜਿਹਾ ਨਹੀਂ ਕੁਛ ਕੀਤਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਇੱਕ ਡਿਸੀਜਨ ਲਿਆ ਵਾ ਕਿ ਕਿਉਂ ਨਾ ਅਸੀਂ ਐਮਪੀ ਇਲੈਕਸ਼ਨ ਜਿਹੜੀ ਆ ਆਜ਼ਾਦ ਉਮੀਦਵਾਰ ਤੌਰ 'ਤੇ ਲੜੀਏ। ਸਾਡਾ ਮੇਨ ਮਕਸਦ ਜਿਹੜਾ ਵਾ ਨਾ ਹੈ ਤੇ ਪਹਿਲਾਂ ਤਾਂ ਮਕਸਦ ਸਾਡੇ ਬੱਚਿਆਂ ਨਾਲ ਰਿਲੇਟਡ ਆ ਜੀ, ਕਿਉਂਕਿ ਅਸੀਂ ਬੱਚਿਆਂ ਨੂੰ ਦੇਖੋ ਬਹੁਤ ਪਿਆਰ ਕਰਦੇ, ਕਿਉਂਕਿ ਹਰ ਘਰ ਵਿੱਚ ਦੋ ਦੋ ਬੱਚੇ ਰਹਿ ਗਏ ਨੇ। ਜੇ ਦੋ ਨੇ ਤੇ ਕਿਸੇ ਦਾ ਇੱਕ ਬੱਚਾ ਜਿਹੜਾ ਉਹ ਬਾਹਰ ਚਲਿਆ ਗਿਆ ਵਾ, ਇੱਕ ਇੱਕ ਬੱਚਾ ਜਿਹੜਾ ਉਹ ਨਸ਼ੇ ਦੇ ਵਿੱਚ ਫਸਿਆ ਹੋਇਆ। ਪਹਿਲ ਤਾਂ ਅਸੀਂ ਉਹਨਾਂ ਪਰਿਵਾਰਾਂ ਨੂੰ ਦੇਵਾਂਗੇ, ਉਹਨਾਂ ਬੀਬੀਆਂ ਨੂੰ ਦੇਵਾਂਗੇ, ਜਿਹੜੀਆਂ ਬੀਬੀਆਂ ਸਾਡੀਆਂ ਜਿਹੜੀਆਂ ਵਾ ਘਰਾਂ ਦੇ ਵਿੱਚ ਕੰਮ ਕਰਦੀਆਂ ਨੇ। ਅਸੀਂ ਉਹਨਾਂ ਵਾਸਤੇ ਕੁਛ ਨਾ ਕੁਛ ਲੈ ਕੇ ਆਵਾਂਗੇ। ਅਸੀਂ ਮਤਲਬ ਕਿ ਡਿਸੀਜਨ ਲਿਆ ਵਾ ਕਿ ਜੇ ਅਸੀਂ ਐਮਪੀ ਇਲੈਕਸ਼ਨ ਜਿੱਤਦੇ ਹਾਂ, ਉਸ ਤੋਂ ਬਾਅਦ ਅਸੀਂ ਆਪਣਾ ਇੱਕ ਮੈਨੀਫੈਸਟੋ ਜਿਹੜਾ ਜਾਰੀ ਕਰਾਂਗੇ ਅਤੇ ਉਹਦੇ ਵਿੱਚ ਅਸੀਂ ਕੁਛ ਨਾ ਕੁਛ ਆਪਣੀ ਜਨਤਾ ਵਾਸਤੇ ਲੈ ਕੇ ਆਵਾਂਗੇ।
ਮੈਨੀਫੈਸਟੋ ਤੇ ਪਹਿਲਾਂ ਵੀ ਦੱਸੀਦਾ ਨਾ ਵੀ ਇਹ ਸਾਡੀਆਂ ਆਹ ਜਿਹੜੀਆਂ ਚੀਜ਼ਾਂ ਨੇ, ਆਹ ਸਾਡੇ ਮੁੱਦੇ ਨੇ, ਜਿਨ੍ਹਾਂ ਨੂੰ ਲੈ ਕੇ ਅਸੀਂ ਲੋਕਾਂ ਤੱਕ ਪਹੁੰਚ ਕਰਾਂਗੇ, ਲੋਕਾਂ ਤੱਕ ਦੱਸਾਂਗੇ ਕਿ ਵੀ ਆਹ ਅਸੀਂ ਜਿੱਤਣ ਤੋਂ ਬਾਅਦ ਆਹ ਕੰਮ ਕਰਾਂਗੇ।
ਜੀ। ਜੀ ਨਹੀਂ ਜੀ, ਮੈਂ ਪਹਿਲਾਂ ਮੈਨੀਫੈਸਟੋ ਨਹੀਂ ਲੈ ਕੇ ਆਈ। ਮੈਂ ਪਹਿਲਾਂ ਜਾ ਕੇ ਪਿੰਡਾਂ ਦੇ ਵਿੱਚ ਬੜੇ ਲੋਕਾਂ ਦੇ ਵਿਚਾਰ ਸੁਣੇ ਨੇ, ਉਹਨਾਂ ਪਰਿਵਾਰਾਂ ਨੂੰ ਮਿਲੀ ਹਾਂ, ਆਪਣੇ ਛੋਟੇ ਬੱਚਿਆਂ ਨੂੰ ਮਿਲੀ ਹਾਂ।
ਹੁਣ ਹੁਣ ਕਿਸਾਨੀ ਦਾ ਬੜਾ ਮੁੱਦਾ ਹੈ, ਭਾਜਪਾ ਵੱਲੋਂ ਜੋ ਕਿਸਾਨਾਂ ਨਾਲ ਵਧੀਕੀਆਂ ਕੀਤੀਆਂ, ਉਹਨਾਂ ਨੂੰ ਲੈ ਕੇ ਕਿਸਾਨ ਜਿਹੜੇ ਆ ਉਹ ਕਾਫੀ ਜਿਹੜਾ ਉਹਨਾਂ ਦਾ ਵਿਰੋਧ ਕਰ ਰਹੇ ਆ।
ਬੱਚੇ ਜੀ।
ਕਿਸਾਨੀ ਦਾ ਮੁੱਦਾ ਏ, ਬੇਰੁਜ਼ਗਾਰੀ ਦਾ ਮੁੱਦਾ ਏ, ਇਹਨਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਦੇਖੋ ਜੀ, ਸਾਡੇ ਕਿਸਾਨ ਭਰਾ ਜਿਹੜੇ ਆ ਉਹਨਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ ਅਤੇ ਜੇ ਮੈਂ ਅੱਜ ਜਿੱਤਦੀ ਹਾਂ ਤਾਂ ਸਭ ਤੋਂ ਪਹਿਲਾਂ ਮੈਂ ਆਪਣੇ ਕਿਸਾਨ ਵੀਰਾਂ ਨਾਲ ਵੀ ਖੜ੍ਹੀ ਹੋਵਾਂਗੀ। ਮੇਰਾ ਫਰਜ਼ ਬਣਦਾ ਵਾ ਐਜ ਏ ਇਨਸਾਨੀਅਤ ਨਾਤੇ ਮੈਂ ਉਹਨਾਂ ਦੇ ਨਾਲ ਖੜ੍ਹੀ ਹੋਵਾਂਗੀ, ਜਿੰਨੇ ਜੋਗੀ ਹੋਵਾਂਗੀ ਮੈਂ ਉਹਨਾਂ ਦੀ ਹੈਲਪ ਜ਼ਰੂਰ ਕਰਾਂਗੀ।
ਤੇ ਆਪਣਾ ਲੋਕ ਸਭਾ ਗੁਰਦਾਸਪੁਰ ਦੇ ਹਲਕਾ ਵਾਸੀਆਂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਮੈਂ ਸੰਦੇਸ਼ ਇਹ ਜ਼ਰੂਰ ਦੇਵਾਂਗੀ ਆਪਣੇ ਨੌਜਵਾਨ ਪੀੜ੍ਹੀ ਨੂੰ, ਮਾਵਾਂ ਨੂੰ, ਭੈਣਾਂ ਨੂੰ, ਆਪਣੇ ਪੂਰੇ ਗੁਰਦਾਸਪੁਰ ਦੇ ਵਿੱਚ 9 ਹਲਕੇ ਨੇ, ਮੈਂ ਸਾਰਿਆਂ ਨੂੰ ਇੱਕ ਹੀ ਮੈਸੇਜ ਦੇਵਾਂਗੀ ਕਿ ਅਗਰ ਕੋਈ ਅੱਜ ਨਵਾਂ ਚਿਹਰਾ ਸਾਡੇ ਅੱਗੇ ਆਉਂਦਾ ਵਾ, ਕਿਉਂਕਿ ਜਿਸ ਦਿਨ ਅਸੀਂ ਟਿਕਟ ਅਪਲਾਈ ਕਰਨ ਗਏ ਸੀ ਨਾ, ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਉੱਥੇ ਨਿਊ ਨਵੇਂ ਚਿਹਰੇ ਸੀ ਜਿਹੜੇ ਅੱਗੇ ਆਏ। ਸਭ ਤੋਂ ਪਹਿਲਾਂ ਤਾਂ ਉਹਨਾਂ ਮੁੰਡਿਆਂ ਨੂੰ ਵੇਖ ਕੇ ਸਾਡਾ ਕੰਫੀਡੈਂਸ ਬਹੁਤ ਜ਼ਿਆਦਾ ਵਧਿਆ ਕਿ ਕਿਸੇ ਨਾ ਕਿਸੇ ਨੇ ਹਿੰਮਤ ਤਾਂ ਕੀਤੀ ਇਸ ਮੈਦਾਨ ਦੇ ਵਿੱਚ ਆਉਣ ਦੀ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਅਤੇ ਮੈਂ ਚਾਹੁੰਦੀ ਆਪਣੀ ਜਨਤਾ ਨੂੰ ਕਿ ਜੇ ਸਾਡੇ ਨਿਊ ਜਨਰੇਸ਼ਨ ਅੱਗੇ ਆਈ ਆ ਤਾਂ ਸਾਡੀ ਜਨਤਾ ਦਾ ਫਰਜ਼ ਬਣਦਾ ਕਿ ਥੋੜ੍ਹਾ ਉਹਨਾਂ ਨੂੰ ਵੀ ਸਪੋਰਟ ਕਰਨ।
ਤੁਸੀਂ ਕਿਹੜੀ ਪਾਰਟੀ ਨਾਲ ਮੁਕਾਬਲਾ ਮੰਨਦੇ ਹੋ? ਆਮ ਆਦਮੀ ਪਾਰਟੀ ਆ, ਬੀਜੇਪੀ ਆ, ਅਕਾਲੀ ਦਲ ਆ, ਕਾਂਗਰਸ ਆ, ਸਾਰੇ ਵੱਡੇ ਲੀਡਰ ਨੇ।
ਜੀ। ਦੇਖੋ ਜੀ, ਲੀਡਰ ਤਾਂ ਬਹੁਤ ਵੱਡੇ ਨੇ। ਰੰਧਾਵਾ ਸਾਹਿਬ ਨੇ ਸਾਡੇ ਅਕਾਲੀ ਦਲ ਸਾਹਿਬ, ਬੀਜੇਪੀ ਤੋਂ ਹੀ ਸਾਰੇ ਤੁਹਾਨੂੰ ਪਤਾ ਹੀ ਹੈ ਜੀ, ਸਾਰੇ ਬੜੇ ਤਗੜੇ ਲੀਡਰ ਆ। ਅਸੀਂ ਤਾਂ ਅਜੇ ਕੁਛ ਨਹੀਂ, ਸਾਡੀ ਤਾਂ ਅਜੇ ਸ਼ੁਰੂਆਤ ਹੀ ਆ ਜੀ। ਤੇ ਮੁਕਾਬਲਾ ਤਾਂ ਦੇਖੋ ਜੀ ਮੁਕਾਬਲਾ ਹੀ ਆ, ਹੁਣ ਸਾਰੇ ਕੈਂਡੀਡੇਟ ਜਿਹੜੇ ਉਹ ਸੇਮ ਹੀ ਆ ਜੀ।
ਆਪਾਂ ਜਿੱਤਣ ਲਈ ਖਲੋਂਦੇ ਸਾਰੇ।
ਸਾਰੇ ਜਿੱਤਣ ਲਈ ਖਲੋਂਦੇ ਆ, ਪਰ ਜਿੰਨਾ ਮੈਨੂੰ ਪਿਆਰ ਮਿਲਿਆ, ਮੈਂ ਆਪਣੇ ਵੱਲੋਂ ਅਸੀਂ ਜਿੱਤ ਹੀ ਗਏ ਆ ਜੀ।
ਅੱਛਾ।
ਹਾਂਜੀ।
ਤੁਹਾਡਾ ਪੁਰਾਣਾ ਹਲਕਾ ਫਤਿਹਗੜ੍ਹ ਚੂੜੀਆਂ ਵੀ ਆ ਵਾ, ਹੁਣ ਤੁਹਾਡਾ ਤੁਸੀਂ ਬਟਾਲੇ ਰਹਿੰਦੇ ਹੋ ਤੇ ਫਤਿਹਗੜ੍ਹ ਚੂੜੀਆਂ 'ਚ ਵੀ ਸਪੋਰਟ ਮਿਲੀ ਆ?
ਜੀ। ਜੀ। ਹਾਂਜੀ, ਫਤਿਹਗੜ੍ਹ ਚੂੜੀਆਂ ਤੋਂ ਮੇਰੇ ਇੱਥੇ ਪੇਕੇ ਘਰ ਹੈ ਜੀ। ਸਭ ਤੋਂ ਪਹਿਲਾਂ ਮੇਰੀ ਜਿਹੜੀ ਫਸਟ ਪਹਿਲੀ ਸਿਆਸਤ ਸੀ ਨਾ, ਉਹ ਮੇਰੀ ਫਤਿਹਗੜ੍ਹ ਚੂੜੀਆਂ ਤੋਂ ਸਟਾਰਟ ਹੋਈ ਸੀ। ਤੇ ਮੈਨੂੰ ਇੱਥੋਂ ਕੁਝ ਟਾਈਮ ਥੋੜ੍ਹਾ ਹੋਣ ਕਰਕੇ ਮੈਂ ਇੱਥੇ ਥੋੜ੍ਹਾ ਕਵਰ ਨਹੀਂ ਕਰ ਪਾਈ। ਤਕਰੀਬਨ ਮੇਰੀ ਸਾਰਿਆਂ ਨਾਲ ਫੋਨ 'ਤੇ ਗੱਲ ਹੋਈ ਹੈ ਤੇ ਸਾਰਿਆਂ ਨੇ ਮੈਨੂੰ ਬੜਾ ਸਪੋਰਟ ਕੀਤਾ ਵਾ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੁਸੀਂ ਟੈਨਸ਼ਨ ਫਰੀ ਹੋ ਜਾਓ, ਅਸੀਂ ਤੁਹਾਡੇ ਨਾਲ ਆ ਜੀ।
ਚਲੋ ਜੀ, ਫਿਰ ਤੇ ਸ਼ੁਭ ਕਾਮਨਾਵਾਂ।
Thank you so ਮਚ ਜੀ।
ਚਾਰ 4 ਨੂੰ ਰਿਜ਼ਲਟ ਆਵੇਗਾ, ਫਿਰ ਜਿਹੜੀ ਖੁਸ਼ਖਬਰੀ ਆ ਚਲੋ ਤੁਹਾਡੇ ਕੋਲ ਪ੍ਰਾਪਤ ਕਰਾਂਗੇ।
ਜੀ। Thank you ਜੀ, ਧੰਨਵਾਦ ਜੀ ਤੁਹਾਡਾ ਬਹੁਤ ਸਾਰਾ ਜੀ, ਧੰਨਵਾਦ, ਧੰਨਵਾਦ।
ਠੀਕ ਹੈ। ਇਹ ਸਨ ਜੀ ਮੈਡਮ ਸੰਤੋਸ਼ ਕੌਰ, ਜੋ ਕਿ ਆਜ਼ਾਦ ਉਮੀਦਵਾਰ ਤੋਂ ਚੋਣ ਲੜ ਰਹੇ ਗੁਰਦਾਸਪੁਰ ਤੋਂ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਕੀ ਤੇ ਬਾਲ ਹੈ। ਤੇ ਇਹਨਾਂ ਦਾ ਕਹਿਣਾ ਹੈ ਕਿ ਮੈਂ ਉਹਨਾਂ ਦੇ ਵੱਖ-ਵੱਖ ਮੁੱਦੇ ਨੇ ਜੋ ਜ਼ਿਲ੍ਹਾ ਗੁਰਦਾਸਪੁਰ ਲਈ ਹੈ, ਤੇ ਜਿੱਤਣ ਤੋਂ ਬਾਅਦ ਉਹ ਇਹਨਾਂ ਮੁੱਦਿਆਂ ਤੇ ਆਪਣੇ ਜਿਹੜਾ ਵਾ ਕੰਮ ਕਰਨਗੇ ਤੇ ਇਹ ਮੁੱਦਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਮੇਰੇ ਨਾਲ ਸਰਵਿੰਦਰ ਸਿੰਘ ਬਾੜ ਫਤਿਹਗੜ੍ਹ।